Punjab-samwad ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦਾ ਸਾਡਾ ਵਿਸ਼ੇ ਰਹੇਗਾ ਭਾਰਤ ਦੇ ਲੋਕਤੰਤਰ ਦੀ ਦਸ਼ਾ ਤੇ ਦਿਸ਼ਾ। ਅਜੋਕੇ ਸਮੇਂ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਦਾ ਪ੍ਰਚਾਰ ਸਿਖਰ ਤੇ ਹੈ ਤੇ ਇੱਕ ਗੱਲ ਤੇ ਬੜਾ ਹੀ ਜ਼ੋਰ ਦਿੱਤਾ ਜਾ ਰਿਹਾ ਹੈ ਕਿ loktantar ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ। ਇਸ ਤੋਂ ਪਹਿਲਾਂ ਬਹੁਤ ਵਾਰ ਚੋਣਾਂ ਹੋਈਆਂ। ਬੀਜੇਪੀ ਸਰਕਾਰ ਤੋਂ ਪਹਿਲਾਂ ਯੂਪੀਏ ਦੀ ਸੀ, ਯੂਪੀਏ ਤੋਂ ਪਹਿਲਾਂ ਐਨਡੀਏ ਦੀ ਸੀ ਤੇ ਉਸ ਤੋਂ ਪਹਿਲਾਂ ਕਾਂਗਰਸ ਦੀ ਸੀ। ਪਰ ਕਦੀ ਵੀ ਇਸ ਤਰੀਕੇ ਦਾ ਵਰਤਾਂਤ ਨਹੀਂ ਰਿਹਾ ਤੇ ਕਦੀ ਵੀ ਇਸ ਤਰੀਕੇ ਦਾ ਨੈਰੇਟਿਵ ਨਹੀਂ ਰਿਹਾ ਕਿ ਸੰਵਿਧਾਨ ਖਤਰੇ 'ਚ ਹੈ ਤੇ ਕਦੀ ਇੱਦਾਂ ਮਹਿਸੂਸ ਵੀ ਨਹੀਂ ਕਰਵਾਇਆ ਗਿਆ। How democracy ਡਾਈ ਵਰਗੀਆਂ ਕਿਤਾਬਾਂ ਦੇ ਵਿੱਚ ਲੋਕਤੰਤਰ ਦੇ ਖਤਰੇ ਦੇ ਟ੍ਰੈਂਡਸ ਦੱਸੇ ਗਏ। ਜੇ ਅਸੀਂ ਸਿੱਧੇ ਤੌਰ ਤੇ ਦੇਖੀਏ ਤਾਂ ਕਈ ਵਾਰ ਐਵੇਂ ਲੱਗਦਾ ਹੈ ਕਿ 10 ਸਾਲਾਂ 'ਚ ਕੀ ਹੋਇਆ ਕਿ ਸਾਨੂੰ ਇਹ ਕਹਿਣਾ ਪੈ ਗਿਆ। ਜੇ ਅਸੀਂ ਪੰਛੀ ਝਾਤ ਨਾਲ ਦੇਖੀਏ ਤਾਂ ਐਵੇਂ ਲੱਗਦਾ ਹੈ ਕਿ ਕੀ ਮੁਸਲਿਮ ਭਾਈਚਾਰੇ ਪ੍ਰਤੀ ਨਫ਼ਰਤ ਹੈ ਜਾਂ ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਅੰਦੋਲਨਕਾਰੀ ਸੀ ਉਹਨਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀ ਕਿਹਾ ਗਿਆ। ਨਹੀਂ, ਇਹ ਬਹੁਤ ਹੀ ਸੂਖਮ ਹੈ, ਇਹ ਬਹੁਤ ਹੀ ਅਸਿੱਧੇ ਢੰਗ ਨਾਲ ਕੀਤਾ ਗਿਆ ਹੈ। ਤਰੰਨੁਮ ਖੈਤਾਨ ਆਪਣੀ ਇੱਕ ਆਰਟੀਕਲ ਦੇ ਵਿੱਚ, how constitution ਡਾਈ ਦੇ ਵਿੱਚ, How Thousand Cuts in Constitution ਦੇ ਵਿੱਚ ਲਿਖਦੇ ਆ, "The mode of operation in this 10 year is subtle, indirect, incremental." ਤੇ ਇਹਨਾਂ 10 ਸਾਲਾਂ ਦੇ ਵਿੱਚ ਕਿਵੇਂ ਜਿਹੜਾ ਨਿੱਜੀਕਰਨ ਹੈ ਉਹ ਵਿਕਾਸ ਹੋ ਗਿਆ, ਉਹ ਐਫੀਸ਼ੀਐਂਸੀ ਹੋ ਗਿਆ। ਤੇ ਬੀਜੇਪੀ ਦਾ ਜਿਹੜਾ ਪ੍ਰਚਾਰ ਤੰਤਰ ਸੀ ਕਾਂਗਰਸ ਮੁਕਤ ਭਾਰਤ, ਉਸ ਤੋਂ ਭਾਰਤ ਦੇ ਜਿਹੜੇ ਮੁੱਦੇ ਸੀ ਗਰੀਬੀ ਦੇ, ਬੇਰੁਜ਼ਗਾਰੀ ਦੇ, ਉਹ ਕਿਵੇਂ ਗਾਇਬ ਹੋ ਗਏ। ਸਭ ਤੋਂ ਪਹਿਲਾਂ ਬੀਜੇਪੀ ਨੇ ਪਾਰਟੀ ਅਤੇ ਸਟੇਟ ਦੇ ਫਰਕ ਨੂੰ ਮਿਟਾਉਣ ਦੇ ਵਿੱਚ ਕਾਮਯਾਬ ਹੋ ਗਈ। ਦੂਸਰਾ, ਸੱਤਾ ਕਿਸੇ ਧਿਰ ਲਈ ਵੀ ਜਵਾਬਦੇਹੀ ਨਹੀਂ ਹੋਏਗੀ। ਸੱਤਾ ਤੋਂ ਭਾਵ ਰਾਜਨੇਤਾ ਵੀ ਹੈ ਤੇ ਬਿਊਰੋਕਰੈਟਸ ਵੀ ਹੈ। ਤੇ ਇਹ ਜਵਾਬਦੇਹੀ ਨਾ ਲੋਕਾਂ ਲਈ ਹੋਏਗੀ, ਨਾ ਆਪੋਜੀਸ਼ਨ ਦੇ ਲਈ ਹੋਏਗੀ, ਨਾ ਹੀ ਕੁਛ ਇੱਕ ਮੀਡੀਆ ਚੈਨਲ ਜਿਹੜੇ ਸਵਾਲ ਪੁੱਛਦੇ ਆ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੱਤਾ ਜਾਏਗਾ। ਇਸੇ ਲਈ ਅਸੀਂ ਦੇਖਦੇ ਹਾਂ ਕਿ SBI ਨੇ ਇਲੈਕਟੋਰਲ ਬੌਂਡਸ ਦਾ ਡਾਟਾ ਦੇਣ ਤੋਂ ਨਾ ਕਰ ਦਿੱਤੀ ਤੇ ਕੋਈ ਜਵਾਬਦੇਹੀ ਨਹੀਂ। ਉਹਨਾਂ ਨੇ 30 ਜੂਨ ਤੱਕ ਦਾ ਟਾਈਮ ਮੰਗਿਆ ਤੇ ਫਿਰ ਇੱਕ ਦਿਨ ਦੇ ਵਿੱਚ ਦੇ ਦਿੱਤੇ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਸ਼੍ਰੀ ਸ਼ਾਮ ਰੰਗੀਲਾ ਦੇ ਪਹਿਲਾਂ ਪੇਪਰ ਲਏ ਹੀ ਨਹੀਂ, ਫਿਰ ਜੇ ਐਂਡ ਦੇ ਵਿੱਚ ਲਏ ਤਾਂ ਰਿਜੈਕਟ ਕਰ ਦਿੱਤੇ, ਕੋਈ ਜਵਾਬਦੇਹੀ ਨਹੀਂ। ਸੂਰਤ ਵਿੱਚ ਕੀ ਹੋਇਆ, ਚੰਡੀਗੜ੍ਹ ਵਿੱਚ ਕੀ ਹੋਇਆ, ਕੋਈ ਜਵਾਬਦੇਹੀ ਨਹੀਂ।
ਇਹ ਹੁਣ ਅਸੀਂ ਸਧਾਰਨ ਤੌਰ ਤੇ ਦੇਖੀਏ ਤੇ ਸਾਨੂੰ ਇਹਦੇ ਪੂਰੇ ਦੇ ਪੂਰੇ ਪੈਟਰਨ ਨੂੰ, ਇਹਦੀ ਟਾਈਮਲਾਈਨ ਨੂੰ ਤੇ ਇਹਦੀ ਕ੍ਰੋਨੋਲੋਜੀ ਨੂੰ ਸਮਝਣਾ ਪਏਗਾ। ਤੇ ਸਭ ਤੋਂ ਪਹਿਲਾਂ ਮੈਂ ਚਾਰ ਪੰਜ ਲਵਾਂਗੀ ਚੀਜ਼ਾਂ। ਮਨੀ ਰੂਟ ਬਿੱਲ, ਦੂਸਰਾ ਕਿਵੇਂ ਸਾਡੇ ਜਿਹੜੇ ਨੀਤੀ ਆਯੋਗ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, RBI ਹੈ, ਉਹਨਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ, ਸਟੇਟਸ ਤੇ ਕਿਵੇਂ ਕੰਟਰੋਲ ਕੀਤਾ ਗਿਆ, ਤੇ ਚੌਥਾ ਆਪੋਜੀਸ਼ਨ ਨੂੰ ਕਿਵੇਂ ਇੱਕ ਸਾਈਡ ਨੂੰ ਪੁਸ਼ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਮੈਂ ਲਵਾਂਗੀ ਮਨੀ ਬਿੱਲ ਰੂਟ। ਇਹ ਜਿਹੜਾ ਸਾਡੀ ਸਕਰੀਨ ਤੇ ਵੀ ਡੇਟਾ ਨਾਲ ਨਾਲ ਚੱਲ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮਨੀ ਬਿੱਲ ਹੈ, ਉਹਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਰਾਜ ਸਭਾ ਦੇ ਕੋਲ ਪਾਵਰ ਨਹੀਂ ਹੁੰਦੀ ਹੈਗੀ ਮਨੀ ਬਿੱਲ ਤੇ ਵੀਟੋ ਕਰਨ ਦੀ। ਤਾਂ ਇਸ ਸਰਕਾਰ ਨੇ ਜਿਹੜਾ ਆਧਾਰ ਬਿੱਲ ਹੈ, ਉਹਨੂੰ ਉਹ ਮਨੀ ਬਿੱਲ ਦੀ ਕੈਟੇਗਰੀ ਦੇ ਵਿੱਚ 2016 ਦੇ ਵਿੱਚ ਇੰਟਰੋਡਿਊਸ ਕੀਤਾ। ਦੂਸਰਾ, ਇਲੈਕਟੋਰਲ ਬੌਂਡਸ, ਉਹ ਵੀ ਇੱਕ ਮਨੀ ਬਿੱਲ ਦੀ ਤਰ੍ਹਾਂ ਹੀ ਲਿਆਂਦੇ ਗਏ। ਤੇ ਜਦੋਂ 2017 ਦੇ ਵਿੱਚ ਇਲੈਕਟੋਰਲ ਬੌਂਡ ਲਿਆਂਦੇ ਗਏ ਤੇ ਉਹਨਾਂ ਨੇ ਲੀਗਲਾਈਜ਼ ਕਰ ਦਿੱਤਾ ਅਨਲਿਮਿਟਿਡ ਡੋਨੇਸ਼ਨਸ ਨੂੰ। ਇਸੇ ਮਨੀ ਬਿੱਲ ਦੇ through Foreign Contribution Regulatory Act ਜਿਹੜਾ ਹੈ, ਜਿਹੜਾ ਪੂਰੀਆਂ ਲਿਮਿਟਸ ਨੂੰ ਖਤਮ ਕਰ ਰਿਹਾ ਹੈ ਡੋਨੇਸ਼ਨ ਦੀ, ਉਹ ਵੀ ਅਮੈਂਡ ਕੀਤਾ ਗਿਆ। ਇਸੇ ਫਾਈਨੈਂਸ ਐਕਟ ਦੇ ਥਰੂ RBI act ਤੇ ਰੈਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਨੂੰ ਵੀ ਅਮੈਂਡ ਕੀਤਾ ਗਿਆ। ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਾਈਟ ਨੇ ਬਹੁਤ ਦੇਰ ਤੱਕ ਸੁਪਰੀਮ ਕੋਰਟ ਦੇ ਵਿੱਚ ਇਹਦੀ ਲੜਾਈ ਲੜੀ ਤੇ ਇਹਨੂੰ ਅਨਕਨਸਟੀਟਿਊਸ਼ਨਲ ਕਹਿ ਦਿੱਤਾ ਗਿਆ। ਸੁਪਰੀਮ ਕੋਰਟ ਤੋਂ ਪਹਿਲਾਂ ਇਲੈਕਟੋਰਲ ਬੌਂਡਸ ਦੇ ਲਈ RBI ਨੇ ਵੀ ਵਿਰੋਧ ਕੀਤਾ ਸੀ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਲਿਖਤੀ ਇਹਦੇ ਤੇ ਅਸਹਿਮਤੀ ਜਤਾਈ ਸੀ। ਪਰ ਸਰਕਾਰ ਦੇ ਕੋਲ ਪ੍ਰਚੰਡ ਬਹੁਮਤ ਸੀ ਤੇ ਉਹਨਾਂ ਨੇ ਆਪਣਾ ਇਹ ਬਹੁਮਤ ਆਪਣੇ ਅਨੁਸਾਰ ਕਾਨੂੰਨ ਬਣਾਉਣ ਦੇ ਲਈ ਬਾਖੂਬੀ ਇਸਤੇਮਾਲ ਕੀਤਾ। ਤੇ ਜਦੋਂ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਤੋਂ ਬਾਅਦ ਉਹ ਡੇਟਾ ਸਾਹਮਣੇ ਆਇਆ ਤੇ ਜੋ ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਿਫਾਰਮਸ ਵਾਲੇ ਕਹਿ ਰਹੇ ਸੀ, ਜੋ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਸੀ, ਜੋ RBI ਕਹਿ ਰਹੀ ਸੀ, ਸਭ ਕੁਝ ਉਸੇ ਤਰੀਕੇ ਦਾ ਸੀ। ਬੌਂਡਸ ਦੇ ਲਈ ਕੰਟਰੈਕਟ ਦਿੱਤੇ ਗਏ, ਕਦੀ ਬੇਲ ਦਿੱਤੀ ਗਈ ਤੇ ਇਲੈਕਟੋਰਲ ਬੌਂਡਸ ਦਾ ਇਸਤੇਮਾਲ ਰਾਜਨੀਤਿਕ ਹਿੱਤਾਂ ਦੇ ਲਈ ਪੁਰਜ਼ੋਰ ਤਰੀਕੇ ਦੇ ਨਾਲ ਕੀਤਾ ਗਿਆ।
ਅਸੀਂ ਬਸ ਇਹ ਪ੍ਰਕਿਰਿਆ ਸਮਝਣੀ ਹੈ ਕਿ ਕਿਵੇਂ ਇਹਦਾ ਵਰਤੋਂ ਕੀਤੀ ਗਈ। ਇਸੇ ਲੜੀ ਦੇ ਵਿੱਚ Prevention of Money Laundering Act ਵੀ ਪਾਸ ਕੀਤਾ ਗਿਆ ਤੇ ਬਹੁਤ ਸਾਰੇ tribunals, National Green Tribunal, Income Tax Tribunal, ਉਹਨਾਂ ਦੇ ਨਾਲ ਰਿਲੇਟਡ ਵੀ ਜਿਹੜੇ ਐਕਟ ਸੀ, ਉਹ ਵੀ ਮਨੀ ਰੂਟ ਦੇ ਰਸਤੇ ਦੇ ਨਾਲ ਪਾਰ ਕੀਤੇ ਗਏ। ਇਹ ਜਿਹੜਾ ਹੁਣ ਮਨੀ ਰੂਟ ਬਿੱਲ ਸੀ, ਇਹਦਾ ਸੁਪਰੀਮ ਕੋਰਟ ਦੇ ਵਿੱਚ ਕੇਸ ਲੱਗਾ ਹੋਇਆ ਹੈ, ਜਿਹੜਾ ਸੱਤ ਜੱਜਿਸ ਦੀ ਬੈਂਚ ਕੋਲ ਹੈ। ਜੁਡੀਸ਼ਰੀ ਦੀ ਆਪਣੀ ਇੱਕ ਪ੍ਰਕਿਰਿਆ ਹੈ। ਇੱਦਾਂ ਲੱਗਦਾ ਹੈ ਕਿ ਜਿਵੇਂ ਇਲੈਕਟੋਰਲ ਬੌਂਡਸ ਦਾ ਬਹੁਤ ਨੁਕਸਾਨ ਕਰ ਗਏ ਤੇ ਜਦੋਂ ਤੱਕ ਇਹ ਫੈਸਲਾ ਆਏਗਾ, ਟ੍ਰਿਬਿਊਨਲਸ ਦੇ ਵਿੱਚ ਬਹੁਤ ਸਾਰੇ ਕੇਸ ਜਿਹੜੇ ਹੈ, ਉਹ ਆਪਣੇ ਮਨਪਸੰਦ ਲੋਕਾਂ ਦੇ, ਉਹਨਾਂ ਦੇ ਹਿਸਾਬ ਦੇ ਨਾਲ ਡਿਸਾਈਡ ਹੋ ਚੁੱਕੇ ਹੋਣਗੇ। ਪਹਿਲਾਂ ਸਰਕਾਰ ਦਾ ਮਨੀ ਬਿੱਲ ਪੇਸ਼ ਕਰਨਾ, ਫਿਰ ਉਹਦਾ ਸੁਪਰੀਮ ਕੋਰਟ ਵਿੱਚ ਉਹਦਾ ਵਿਰੋਧ ਕਰਨਾ ਤੇ ਕੰਟੀਨਿਊਸ ਵਿਰੋਧ ਕਰਨਾ, ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ loktantar ਦੇ ਅਕਸ ਨੂੰ ਸਰਕਾਰ ਨੇ ਢਾਹ ਜ਼ਰੂਰ ਲਾਈ ਹੈ। ਹੁਣੇ ਜਨਵਰੀ 24 ਦੇ ਵਿੱਚ ਜਿਹੜਾ ਡਿਜੀਟਲ ਪ੍ਰੋਟੈਕਸ਼ਨ ਬਿੱਲ ਸੀ, ਉਹ ਵੀ ਇਸੇ ਤਰੀਕੇ ਦੇ ਨਾਲ ਹੀ ਪਾਸ ਕੀਤਾ ਗਿਆ। ਅਗਲੀ ਚੀਜ਼ ਜਿਹੜੀ ਮੈਂ ਲਵਾਂਗੀ, ਉਹ ਸੰਸਥਾਵਾਂ ਦੇ ਨਾਲ ਹੈ। ਪਲਾਨਿੰਗ ਕਮਿਸ਼ਨ ਨੂੰ ਨੀਤੀ ਆਯੋਗ ਬਣਾ ਦਿੱਤਾ ਗਿਆ। 2014 ਦੇ ਵਿੱਚ ਜਦੋਂ ਨਰਿੰਦਰ ਮੋਦੀ ਦੀ ਸਰਕਾਰ ਬਣਦੀ ਹੈ ਤੇ ਉਹ ਨੀਤੀ ਆਯੋਗ ਨੂੰ ਰਿਪਲੇਸ ਕਰਦੇ ਹੈ National Institute for Transforming India, ਤੇ ਇਸ ਗੱਲ ਤੇ ਜ਼ੋਰ ਦਿੰਦੇ ਹੈ ਕਿ ਹੁਣ ਕੋਆਪਰੇਟਿਵ ਫੈਡਰਲਿਜ਼ਮ ਹੋਏਗਾ। ਪਰ ਨੀਤੀ ਆਯੋਗ ਦੀਆਂ ਜਿਹੜੀਆਂ ਪਾਵਰ ਸੀਗੀਆਂ ਰਿਸੋਰਸ ਵੰਡਣ ਦੀਆਂ, ਉਹ ਖਤਮ ਕਰ ਦਿੱਤੀਆਂ ਗਈਆਂ ਤੇ ਜਿਹੜੀਆਂ ਪਲਾਨਿੰਗ ਕਮਿਸ਼ਨ ਦੀਆਂ ਪਾਵਰ ਸੀਗੀਆਂ, ਉਹ ਮਿਨਿਸਟਰੀ ਆਫ ਫਾਈਨਾਂਸ ਕੋਲ ਚਲੇ ਗਈਆਂ। ਜਾਣੀ ਕਿ ਜਿਹੜੀ ਰਿਸੋਰਸ ਡਿਸਟ੍ਰੀਬਿਊਸ਼ਨ ਦੀ ਪਾਵਰ ਹੈ, ਉਹ ਸਰਕਾਰ ਨੇ ਆਪਣੇ ਕੋਲ ਕਰ ਲਈ। ਇਸੇ ਨੀਤੀ ਆਯੋਗ ਦੇ ਵਿੱਚ ਸੈਂਟਰਲੀ ਸਪਾਂਸਰਡ ਸਕੀਮਸ ਦੇ ਜਰੀਏ ਜਦੋਂ ਸਟੇਟਸ ਨੂੰ ਬਹੁਤ ਫੰਡਿੰਗ ਦਿੱਤੀ ਜਾਂਦੀ ਹੈ ਤੇ ਮੱਧ ਪ੍ਰਦੇਸ਼ ਦੇ ਉਸ ਸਮੇਂ ਦੇ ਚੀਫ ਮਿਨਿਸਟਰ ਸ਼ਿਵਰਾਜ ਸਿੰਘ ਚੌਹਾਨ ਦੇ ਅੰਡਰ ਇੱਕ ਕਮੇਟੀ ਬਣਦੀ ਹੈ ਤੇ ਉਹ ਸੈਂਟਰਲੀ ਸਪਾਂਸਰਡ ਸਕੀਮਸ ਦਾ ਨੰਬਰ ਘਟਾ ਦਿੰਦੇ ਆ, 72 ਤੋਂ 30 ਕਰਤਾ ਜਾਂਦਾ ਹੈ।
ਇਹ ਜਿਹੜਾ ਸੈਂਟਰਲੀ ਸਪਾਂਸਰਡ ਸਕੀਮਸ ਦਾ ਨੰਬਰ ਘਟਾਉਣ ਦਾ ਮਤਲਬ ਹੈ ਕਿ ਸਟੇਟਸ ਨੂੰ ਘੱਟ ਪੈਸਾ ਦਿੱਤਾ ਜਾਵੇਗਾ। ਇਸ ਤੋਂ ਵੀ ਬਿਯੋਂਡ ਬਹੁਤ ਸਾਰੇ ਇਸ ਤਰੀਕੇ ਦੇ ਐਗਜ਼ੈਕਟਿਵ ਆਰਡਰਸ ਵੀ ਦੇ ਦਿੱਤੇ ਜਾਂਦੇ ਹੈ, ਜਿੱਥੇ ਰਾਜ ਸਰਕਾਰਾਂ ਨੂੰ ਫੰਡ ਸ਼ੇਅਰਿੰਗ ਦੇ ਲਈ ਕਿਹਾ ਜਾਂਦਾ ਹੈ। ਜਿਵੇਂ ਜਿਹੜੀਆਂ ਪਹਿਲਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸੀਗੀਆਂ, ਉਹ 100% ਫਾਈਨੈਂਸ਼ੀਅਲ ਅਸਿਸਟੈਂਸ ਕੇਂਦਰ ਤੋਂ ਆਉਂਦਾ ਸੀ, ਪਰ ਹੁਣ ਜਿਹੜਾ ਹੈ ਉਹ 40 ਤੇ 60 ਦਾ ਰੇਸ਼ੋ ਕਰ ਦਿੱਤਾ ਗਿਆ ਤੇ ਰਾਜ ਸਰਕਾਰਾਂ ਨੂੰ ਕੋਈ ਬਫਰ ਟਾਈਮ ਵੀ ਨਹੀਂ ਦਿੱਤਾ ਗਿਆ। ਤੇ ਅਸੀਂ ਦੇਖ ਸਕਦੇ ਹਾਂ, ਪ੍ਰਾਈਵੇਟਾਈਜੇਸ਼ਨ ਦਾ ਜਿਹੜਾ ਰੈਕਮੈਂਡੇਸ਼ਨ ਹੈ, ਏਅਰਪੋਰਟ ਪ੍ਰਾਈਵੇਟਾਈਜੇਸ਼ਨ ਦਾ, ਉਹ ਵੀ ਨੀਤੀ ਆਯੋਗ ਤੋਂ ਆ ਰਿਹਾ ਹੈ। ਤੇ ਇਹ ਚਾਹੇ ਚਾਰ ਪੰਜ ਉਦਾਹਰਨਾਂ ਹੈ, ਪਰ ਇਹ ਉਦਾਹਰਨਾਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਹੈ ਕਿਵੇਂ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਸੂਖਮ ਤਰੀਕੇ ਦੇ ਨਾਲ ਹਰ 6 ਮਹੀਨੇ ਬਾਅਦ ਕੁਛ ਨਾ ਕੁਛ ਬਦਲਾਵ ਕਰਕੇ 10 ਸਾਲਾਂ ਦੇ ਵਿੱਚ ਕਿਵੇਂ ਜਿਹੜੀਆਂ ਸੰਸਥਾਵਾਂ ਹੈ ਉਹ ਕਮਜ਼ੋਰ ਕਰ ਦਿੱਤੀਆਂ ਗਈਆਂ। ਹੁਣ ਮੈਂ ਗੱਲ ਕਰਾਂਗੀ ਰਿਜ਼ਰਵ ਬੈਂਕ ਆਫ ਇੰਡੀਆ the. Reserve bank of India ਨੇ ਇਕਨੋਮੀ ਨਾਲ ਰਿਲੇਟਡ, ਇਨਫਲੇਸ਼ਨ ਨਾਲ ਰਿਲੇਟਡ ਬਹੁਤ ਸਾਰੇ ਫੈਸਲੇ ਲੈਣੇ ਹੁੰਦੇ ਆ, ਪਰ ਜੇ ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਦੇਖੀਏ ਤੇ ਰਿਜ਼ਰਵ, ਇਹ ਜਿੰਨਾ ਵੀ ਡੇਟਾ ਤੁਹਾਡੀ ਸਕਰੀਨ ਤੇ ਨਾਲ ਨਾਲ ਚੱਲ ਰਿਹਾ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਸਮੇਂ-ਸਮੇਂ ਤੇ ਸਰਕਾਰ ਦਾ ਤੇ RBI ਦਾ ਆਪਸ ਦੇ ਵਿੱਚ ਕਨਫਲਿਕਟ ਰਿਹਾ। ਡੀਮੋਨੇਟਾਈਜੇਸ਼ਨ ਵਰਗੇ ਵੱਡੇ ਫੈਸਲਿਆਂ ਦੇ ਵਿੱਚ RBI ਦੀ ਸਲਾਹ ਨਹੀਂ ਮੰਨੀ ਗਈ। ਇਲੈਕਟੋਰਲ ਬੌਂਡਸ ਦੇ ਲਈ RBI ਦੀ ਸਲਾਹ ਨਹੀਂ ਮੰਨੀ ਗਈ। NPA ਤੇ ਜਦੋਂ RBI recommend ਕਰਦੀ ਹੈ ਤਾਂ ਉਹਨੂੰ ਮੰਨਿਆ ਨਹੀਂ ਜਾਂਦਾ ਹੈਗਾ। ਲੋਨ ਵੇਵਰਸ ਤੇ ਜਦੋਂ RBI recommend ਕਰਦੀ ਹੈ ਤਾਂ ਮੰਨਿਆ ਨਹੀਂ ਜਾਂਦਾ, ਕਿਉਂਕਿ ਸਰਕਾਰ ਨੇ ਆਪਣੇ ਪਸੰਦ ਦੇ ਜਿਹੜੇ ਕਾਰਪੋਰੇਟ ਘਰਾਣੇ ਹੈ, ਉਹਨਾਂ ਦੇ ਲੋਨ ਵੀ ਮਾਫ ਕਰਨੇ ਹੁੰਦੇ ਹੈ ਤੇ ਉਹਨਾਂ ਨੂੰ NPA ਦੇ ਅੰਡਰ ਐਗਜ਼ੈਂਪਸ਼ਨਸ ਵੀ ਦੇਣੀਆਂ ਹੁੰਦੀਆਂ ਆ। RBI ਦੇ ਜਿਹੜੇ ਦੋ ਗਵਰਨਰ ਸੀ, ਉਹ ਇਸੇ ਆਪਸੀ ਖਿੱਚੋਤਾਣ ਕਰਕੇ ਰਿਜ਼ਾਈਨ ਕਰ ਜਾਂਦੇ ਹੈ। ਤੇ ਈਵਨ ਜਿਹੜਾ ਇੱਕ ਡਿਵੀਡੈਂਡ ਸਰਕਾਰ ਨੇ ਡਿਮਾਂਡ ਕੀਤਾ RBI ਤੋਂ, 1 ਲੱਖ ਕਰੋੜ ਦਾ ਡਿਮਾਂਡ ਕੀਤਾ, ਜਿਹੜਾ 73% ਸੀ, ਤੇ RBI ਦੇ ਮਨਾ ਕਰਨ ਦੇ ਬਾਅਦ ਉਹਨਾਂ ਨੂੰ ਬਾਈਂਡਿੰਗ ਡਾਇਰੈਕਟਿਵ ਦੇਣ ਦੀ ਵੀ ਗੱਲ ਕਹੀ ਗਈ। ਸੋ ਉਹ ਸੰਸਥਾ ਜਿਹਨੇ ਸਾਰੇ ਦੇ ਸਾਰੇ ਇਕਨੋਮਿਕ ਇੰਬੈਲੈਂਸ ਨੂੰ ਦੇਖਣਾ ਸੀ, ਉਹਨੂੰ ਵੀ ਕਮਜ਼ੋਰ ਕਰ ਦਿੱਤਾ ਗਿਆ। ਤੇ ਇਸੇ ਤਰੀਕੇ ਦੇ ਨਾਲ ਸੈਂਟਰਲ ਇਨਫੋਰਮੇਸ਼ਨ ਕਮਿਸ਼ਨ ਨੂੰ, ਨੈਸ਼ਨਲ ਸਟੈਟਿਸਟੀਕਲ ਕਮਿਸ਼ਨ ਨੂੰ ਤੇ ਹੋਰ ਏਜੰਸੀਜ਼ ਨੂੰ।
ਤੇ ਹੁਣ ਅਗਲਾ ਜਿਹੜਾ ਮੈਂ ਲਵਾਂਗੀ, ਉਹ ਹੈਗਾ ਆ ਕੰਟਰੋਲ ਓਵਰ ਸਟੇਟਸ ਤੇ। ਸਭ ਤੋਂ ਪਹਿਲਾਂ ਮੈਂ ਲਵਾਂਗੀ, ਤੁਹਾਡੀ ਸਕਰੀਨ ਤੇ ਵੀ ਨਾਲ ਚੱਲ ਰਿਹਾ ਹੈ, ਦਿੱਲੀ ਅਸੈਂਬਲੀ ਦੇ ਲਈ ਜਿਹੜਾ ਸੈਂਟਰਲ ਗਵਰਨਮੈਂਟ ਨੇ ਬਿੱਲ ਇੰਟਰੋਡਿਊਸ ਕੀਤਾ ਪਾਰਲੀਮੈਂਟ ਦੇ ਵਿੱਚ, Government of and City of Delhi Amendment Act। ਅਸੀਂ ਸਾਰੇ ਜਾਣਦੇ ਹਾਂ ਕਿ ਲੈਫਟੀਨੈਂਟ ਗਵਰਨਰ ਤੇ ਦਿੱਲੀ ਦੇ ਜਿਹੜੇ ਸੀਐਮ ਹੈ, ਉਹਨਾਂ ਦੀ ਆਪਸ ਦੇ ਵਿੱਚ ਖਿੱਚਾਤਾਣ ਰਹਿੰਦੀ ਹੈ। ਉਹਨਾਂ ਦੇ ਸੀਐਮ ਦੇ ਹਰ ਪਾਲਿਸੀ ਡਿਸੀਜਨ ਤੇ ਕੋਈ ਨਾ ਕੋਈ ਰਿਸਟ੍ਰਿਕਸ਼ਨ ਲਗਾ ਦਿੱਤੀ ਜਾਂਦੀ ਹੈ। ਤੇ ਜਦੋਂ ਆਮ ਆਦਮੀ ਦੀ ਪਾਰਟੀ ਸੁਪਰੀਮ ਕੋਰਟ ਗਈ ਤੇ ਸੁਪਰੀਮ ਕੋਰਟ ਨੇ ਲੋਕਾਂ ਦੀ ਚੁਣੀ ਹੋਈ ਸਰਕਾਰ ਨੂੰ ਸ਼੍ਰੇਸ਼ਠ ਕਿਹਾ, ਪਰ ਪ੍ਰਚੰਡ ਬਹੁਮਤ ਦੀ ਸਰਕਾਰ ਨੂੰ ਇਹ ਮਨਜ਼ੂਰ ਨਹੀਂ ਸੀ। ਉਹਨਾਂ ਨੇ ਉਹ ਐਕਟ ਹੀ ਚੇਂਜ ਕਰਨ ਦੇ ਲਈ ਪਾਰਲੀਮੈਂਟ ਦੇ ਵਿੱਚ ਲੈ ਆਏ ਤੇ ਬਲੈਂਕਟ ਲਾਇਸੈਂਸਿੰਗ ਦੇ ਦਿੱਤੀ ਗਈ ਐਲਜੀ ਨੂੰ। ਸੈਕਸ਼ਨ 33 ਨੂੰ ਬਦਲਤਾ ਗਿਆ ਤੇ ਸਰਕਾਰ ਨੂੰ ਇੰਨੀ ਕਾਹਲੀ ਸੀ ਕਿ 10 ਦਿਨ ਦੇ ਵਿੱਚ ਇਹ ਲੋਕ ਸਭਾ 'ਚ ਵੀ ਪਾਸ ਹੋਇਆ, ਰਾਜ ਸਭਾ 'ਚ ਵੀ ਪਾਸ ਹੋਇਆ ਤੇ ਪ੍ਰੈਜ਼ੀਡੈਂਟ ਦੀ ਵੀ ਮੋਹਰ ਲੱਗ ਗਈ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਨੂੰ ਵਾਇਲੇਟ ਕਰ ਦਵੇ ਜਦੋਂ ਸਰਕਾਰ ਬਿੱਲ ਬਦਲ ਕੇ, ਤੇ ਉਹ loktantar ਦੇ ਵਿੱਚ, ਜਾਂ ਅਸੀਂ ਕਹਿ ਸਕਦੇ ਹਾਂ ਕਿ loktantar ਨੂੰ ਢਾਹ ਲਾਉਣ ਵਾਲੀ ਗੱਲ ਤਾਂ ਉਹ ਪੱਕਾ ਹੀ ਹੈ। ਇਸ ਤੋਂ ਬਾਅਦ ਅਸੀਂ ਵੇਖਿਆ ਹੈ ਕਿ ਜਿਹੜੇ ਗਵਰਨਰ ਆਫਿਸ ਹੈ, ਤੁਹਾਡੀ ਸਕਰੀਨ ਤੇ ਵੀ ਨਾਲ ਨਾਲ ਉਹ ਚੱਲ ਰਿਹਾ ਹੈ ਕਿ ਕਿਵੇਂ 2016 ਦੇ ਵਿੱਚ ਉੱਤਰਾਖੰਡ ਦੇ ਵਿੱਚ ਅਰੁਣਾਚਲ ਪ੍ਰਦੇਸ਼ ਸਰਕਾਰ ਜਿਹੜੀ ਹੈ, ਉਹਨਾਂ ਨੂੰ ਡਿਸਮਿਸ ਕਰਤਾ ਜਾਂਦਾ ਹੈ ਤੇ ਦੋਨੇ ਸਰਕਾਰਾਂ ਸੁਪਰੀਮ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਬਹਾਲ ਹੁੰਦੀਆਂ ਹੈ। 1917 ਦੇ ਵਿੱਚ ਮਨੀਪੁਰ ਦੇ ਵਿੱਚ, ਉਸ ਤੋਂ ਬਾਅਦ ਗੋਆ ਦੇ ਵਿੱਚ ਜਦੋਂ ਹੰਗ ਵਰਡਿਕਟ ਹੈ ਤੇ ਐਜ਼ ਪਰ ਪ੍ਰੈਸੀਡੈਂਟ ਗਵਰਨਰ ਨੇ ਜਿਹੜੀ ਮੈਜੋਰਿਟੀ ਪਾਰਟੀ ਹੈ ਉਸ ਨੂੰ ਸਰਕਾਰ ਬਣਾਉਣ ਲਈ ਬੁਲਾਉਣਾ ਹੁੰਦਾ ਹੈ, ਪਰ ਇੱਥੇ ਕਾਂਗਰਸ ਸਰਕਾਰ ਨੂੰ ਨਹੀਂ ਬੁਲਾਇਆ ਗਿਆ, ਬੀਜੇਪੀ ਤੇ ਉਹਦੇ ਅਲਾਇੰਸ ਨੂੰ ਹੀ ਬੁਲਾਇਆ ਗਿਆ। 2019 ਦੇ ਵਿੱਚ ਕਰਨਾਟਕਾ ਦੇ ਵਿੱਚ, 2020 ਦੇ ਵਿੱਚ ਮਹਾਰਾਸ਼ਟਰ ਵਿੱਚ। ਇਹ ਤਾਂ ਗਵਰਨਰ ਦਾ ਰੋਲ ਸੀ। ਤੇ ਨਾਲ ਨਾਲ ਅਸੀਂ ਦੇਖੀਏ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈ, ਚਾਹੇ ਉਹ ਬੰਗਾਲ ਹੈ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਕਰਨਾਟਕਾ ਹੈ, ਉਹਨਾਂ ਨੂੰ ਬਣਦੇ ਹੋਏ ਸਰਕਾਰੀ ਫੰਡ ਵੀ ਨਹੀਂ ਦਿੱਤੇ ਜਾਂਦੇ।
ਫਰੰਟ ਲਾਈਨ ਦੇ ਮੁਤਾਬਕ ਬੰਗਾਲ ਦੇ ਵਿੱਚ ਮਨਰੇਗਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਸੜਕ ਯੋਜਨਾ, ਨੈਸ਼ਨਲ ਹੈਲਥ ਮਿਸ਼ਨ ਤੇ ਜਲ ਜੀਵਨ ਵਰਗੀਆਂ ਬਹੁਤ ਸਾਰੀਆਂ ਸੈਂਟਰਲੀ ਸਪਾਂਸਰਡ ਸਕੀਮਸ ਦੇ ਫੰਡ ਜਾਰੀ ਨਹੀਂ ਕੀਤੇ ਗਏ। ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ RDF, MDF ਤੇ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਫੰਡ ਨਹੀਂ ਜਾਰੀ ਕੀਤੇ ਗਏ ਤੇ ਪੰਜਾਬ ਦਾ ਕੇਂਦਰ ਵੱਲ 8000 ਕਰੋੜ ਤੋਂ ਜ਼ਿਆਦਾ ਬਕਾਇਆ ਹੈ। ਕਰਨਾਟਕਾ ਦੀ ਪੂਰੀ ਦੀ ਪੂਰੀ ਕੈਬਨਿਟ ਦਿੱਲੀ ਜੰਤਰ ਮੰਤਰ ਧਰਨੇ ਤੇ ਬੈਠਦੀ ਹੈ ਆਪਣੇ ਫੰਡ ਰਿਲੀਜ਼ ਕਰਾਉਣ ਦੇ ਲਈ। ਤੇ ਇਸ ਤੋਂ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ loktantar ਕਿਸ ਰਸਤੇ ਚੱਲ ਰਿਹਾ ਹੈ। ਤੇ ਗਵਰਨਰ ਦਾ ਸਰਕਾਰਾਂ ਨਾ ਬਣਨ ਦੇਣਾ, ਫੰਡਸ ਰੋਕ ਲੈਣਾ ਕੇਂਦਰ ਸਰਕਾਰ ਵੱਲੋਂ, ਇਹ ਸਭ ਕੁਝ ਇਕੱਠਾ ਚੱਲਦਾ ਹੈ। ਤੇ ਨਾਲ ਦੋ ਤਿੰਨ ਰੈਫਰੈਂਸ ਮੈਂ ਹੋਰ ਲਵਾਂਗੀ। ਪਾਰਲੀਮੈਂਟ ਦੇ ਵਿੱਚ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਹੈ, ਉਹਨਾਂ ਨੂੰ ਡਿਵੀਜ਼ਨ ਦੇ ਰਾਈਟ ਨਹੀਂ ਦਿੱਤੇ ਜਾ ਰਹੇ ਹੈਗੇ, ਤਾਂ ਬਿੱਲ ਜਿਹੜੇ ਹੈ ਉਹ ਵੌਇਸ ਵੋਟ ਨਾਲ ਪਾਸ ਹੋ ਰਹੇ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ 19 ਬਿੱਲ ਜਨਵਰੀ 2024 ਚ ਪਾਸ ਹੁੰਦੇ ਆ, ਜਦੋਂ 146 MP speaker ਵੱਲੋਂ ਸਸਪੈਂਡ ਕੀਤੇ ਜਾ ਚੁੱਕੇ ਆ। 146 MP ਦਾ ਹਾਊਸ ਵਿੱਚ ਨਾ ਹੋਣਾ ਇਸ ਦੇਸ਼ ਦੇ 25 ਤੋਂ 30 ਕਰੋੜ ਲੋਕਾਂ ਦੀ ਆਵਾਜ਼ ਨੂੰ ਸਾਇਲੈਂਸ ਕਰਨ ਦੇ ਬਰਾਬਰ ਹੈ। ਆਪੋਜੀਸ਼ਨ ਦਾ ਤਾਂ ਕੰਮ ਹੀ ਇਹ ਹੈ ਕਿ ਉਹ ਸਰਕਾਰ ਨੂੰ ਯਾਦ ਕਰਾਏ ਕਿ ਬਿੱਲ ਦੇ ਵਿੱਚ ਕੀ ਕਮੀਆਂ ਹੈ, ਕੀ ਗੈਪਸ ਹੈ, ਕਿਉਂਕਿ ਉਹਨਾਂ ਦੇ ਕੋਲ ਵੀ ਲੋਕਾਂ ਦੀ ਹੀ ਤਾਕਤ ਹੈ ਜਿਹੜੀ ਸਰਕਾਰ ਦੇ ਕੋਲ ਹੈ, ਪਰ ਸਰਕਾਰ ਨੇ ਉਹਨਾਂ ਨੂੰ ਹਾਊਸ ਤੋਂ ਹੀ ਬਾਹਰ ਕੱਢ ਦਿੱਤਾ। ਇਹ ਸਾਰਾ ਕੁਝ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ, ਬਹੁਤ ਸਾਰਾ ਇਹਦਾ ਸਰਵੇਖਣ ਵੀ ਸੁਣਦੇ ਹਾਂ, ਪਰ ਫਿਰ ਵੀ ਇੱਕ ਸਵਾਲ ਮਨ 'ਚ ਆਉਂਦਾ ਹੈ ਕਿ ਇਹ ਸਭ ਕੁਝ ਹੁੰਦੇ ਹੋਏ ਵੀ ਸਰਕਾਰ ਜਿਹੜੀ ਹੈ ਉਹ ਇਲੈਕਸ਼ਨਸ ਦੇ ਵਿੱਚ ਪ੍ਰਚਾਰ ਵੀ ਕਰ ਰਹੀ ਹੈ, ਉਹ ਇਲੈਕਸ਼ਨਸ ਜਿੱਤ ਵੀ ਰਹੀ ਹੈ ਤੇ ਲੋਕ ਵੋਟ ਵੀ ਪਾ ਰਹੇ ਹੈ।
ਗਰੀਬੀ ਵੀ ਹੈ, ਬੇਰੁਜ਼ਗਾਰੀ ਵੀ ਹੈ, ਮਹਿੰਗਾਈ ਵੀ ਹੈ, ਖੁਦਕੁਸ਼ੀਆਂ ਵੀ ਹੈ, ਮਜ਼ਦੂਰ ਵੀ ਸਮੱਸਿਆ ਦੇ ਵਿੱਚ ਹੈ, ਕਿਸਾਨ ਵੀ ਹੈ। ਕ੍ਰਿਸਟੋਫਰ ਪੌਲ 2016 ਦੇ ਵਿੱਚ ਤੇ ਐਮ ਮੈਥਿਊਜ਼ ਇੱਕ ਪੇਪਰ ਲਿਖਦੇ ਹੈ ਜਿਹਨੂੰ ਉਹ ਫਾਇਰ ਹਾਊਸ ਆਫ ਫਾਲਸਹੁੱਡ ਕਹਿ ਰਹੇ ਪ੍ਰੋਪੋਗੈਂਡਾ ਤੇ। ਦ ਪ੍ਰਿੰਟ ਨੇ ਇਸ ਪੂਰੇ ਪੇਪਰ ਦਾ ਐਨਾਲਿਸਿਸ ਕੀਤਾ ਹੈ। ਉਹ ਕਹਿ ਰਹੇ ਹੈ ਕਿ ਜਿਹੜਾ ਪ੍ਰੋਪੋਗੈਂਡਾ ਹੈ, ਜਿਹਦੇ ਵਿੱਚ ਪ੍ਰੈਜ਼ੈਂਟ ਰਜੀਮ ਦੀ ਮਾਸਟਰੀ ਹੈ, ਸਭ ਤੋਂ ਪਹਿਲਾਂ ਉਹ ਹਾਈ ਵੋਲਿਊਮ ਹੁੰਦਾ ਹੈ ਤੇ ਮਲਟੀ ਚੈਨਲ, ਬਹੁਤ ਸਾਰੇ ਚੈਨਲਸ ਤੇ, ਚੈਨਲਸ ਤੋਂ ਮਤਲਬ print media, electronic media, Facebook, Twitter, ਹਰੇਕ ਤੇ ਇੱਕ ਹੀ ਗੱਲ ਦਾ ਪ੍ਰਚਾਰ ਕੀਤਾ ਜਾਏਗਾ ਤੇ ਉਹ ਬਹੁਤ ਲਗਾਤਾਰਤਾ ਦੇ ਨਾਲ ਕੀਤਾ ਜਾਏਗਾ। ਤੀਸਰਾ, ਉਹ ਆਮ ਜਿਹੜੀ ਰਿਐਲਿਟੀ ਹੈ ਉਸ ਤੋਂ ਕੋਹਾਂ ਦੂਰ ਹੋਏਗਾ। ਤੇ ਆਪਾਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਪੂਰੇ ਦੇ ਪੂਰੇ ਪ੍ਰਚਾਰ ਤੰਤਰ ਦੇ ਵਿੱਚ ਲੋਕਾਂ ਦੇ ਜਿਹੜੇ ਮੁੱਦੇ ਹੈ ਉਹ ਖਤਮ ਹੀ ਹੋ ਗਏ, ਉਹ ਵਿਸਰ ਹੀ ਗਏ ਹੈ ਤੇ ਜਿਹੜੇ ਮੁੱਦੇ ਹੈ ਉਹ ਅਜੀਬ ਤਰੀਕੇ ਦੇ ਨਾਲ ਇੰਟਰਪ੍ਰੀਟ ਕਰਕੇ ਸਾਡੇ ਸਾਹਮਣੇ ਰੱਖੇ ਜਾਂਦੇ ਆ। ਤੇ ਪੂਰੇ ਦਾ ਪੂਰਾ ਜਿਹੜਾ ਪ੍ਰਚਾਰ ਤੰਤਰ ਹੈ, ਚਾਹੇ ਉਹ ਮੀਟ ਦਾ ਹੈ, ਚਾਹੇ ਉਹ ਮੱਛਲੀ ਦਾ ਹੈ, ਚਾਹੇ ਉਹ ਮੰਗਲ ਸੂਤਰ ਦਾ ਹੈ, ਚਾਹੇ ਉਹ ਇਹ ਕਹਿ ਲੈਣਾ ਜੀ ਤੁਹਾਡੀਆਂ ਗਾਵਾਂ ਮੱਝਾਂ ਲੈ ਜਾਣਗੇ, ਉਹ ਕਿਸੇ ਤਰੀਕੇ ਦਾ ਵੀ ਕੋਈ ਵੀ ਵਰਤਾਂਤ ਹੋ ਸਕਦਾ ਹੈ। ਇਹ ਪ੍ਰੋਪੋਗੈਂਡਾ ਬਾਰੇ ਵੀ ਅਕਸਰ ਸਾਡੇ ਬਹੁਤ ਸਾਰੇ YouTube ਦੇ ਪੱਤਰਕਾਰ ਇਸ ਦੀ ਗੱਲ ਕਰਦੇ ਆ, ਪਰ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ, ਜਿਹੜਾ ਸਭ ਤੋਂ ਵੱਡਾ ਨਿਗਾਰ ਆਇਆ, ਉਹ ਆਇਆ ਕਿ ਵੋਟਰ ਦੀ ਅਹਿਮੀਅਤ ਜਿਹੜੀ ਹੈ ਉਹ ਖਤਮ ਹੋਣ ਕਿਨਾਰੇ ਹੋ ਗਈ ਹੈ, ਕਿਉਂਕਿ ਇਹ ਅਹਿਸਾਸ ਕਿ ਮੇਰੀ ਵੀ ਇੱਕ ਵੋਟ ਹੈ, ਮਜ਼ਦੂਰ ਦੀ ਵੀ ਇੱਕ ਵੋਟ ਹੈ, ਕਿਸਾਨ ਦੀ ਵੀ ਇੱਕ ਵੋਟ ਹੈ, ਪ੍ਰਧਾਨ ਮੰਤਰੀ ਦੀ ਵੀ ਇੱਕ ਵੋਟ ਹੈ, ਯੂਨੀਅਨ ਹੋਮ ਮਿਨਿਸਟਰ ਦੀ ਵੀ ਇੱਕ ਵੋਟ ਹੈ। ਤੇ ਇਹ ਵੋਟ ਦੀ ਚੋਟ ਦੀ ਜਿਹੜੀ ਤਾਕਤ ਸੀ, ਲੋਕਾਂ ਨੂੰ ਇਹ ਮਹਿਸੂਸ ਹੋਣੋਂ ਬੰਦ ਹੋ ਗਈ। ਤੇ ਉਹ ਇਹ ਤਾਕਤ ਜਦੋਂ ਨਹੀਂ ਰਹੀ ਤੇ ਲੋਕ ਲਹਿਰਾਂ ਜਿਹੜੀ ਜਵਾਬਦੇਹੀ ਤੈਅ ਕਰਦੀਆਂ ਸੀ, ਉਹ ਵੀ ਘਟ ਗਈਆਂ। ਤੇ ਇਹ ਸਾਡੀ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਅੱਜ ਦੇ ਲਈ ਇੰਨਾ ਹੀ, ਧੰਨਵਾਦ।